ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਮੈਂ ਪੰਜਾਬ ਪੁਲਿਸ ਵਿਭਾਗ ਵਿੱਚ ਭਰਤੀ 2023 ਵਿੱਚ ਬਤੌਰ ਸਬ ਇੰਸਪੈਕਟਰ ਨਿਯੁਕਤ ਹੋਇਆ ਹਾਂ। ਸੀਐਮ ਸਾਹਿਬ ਦੀ ਰਹਿਨੁਮਾਈ ਹੇਠ ਇੰਨੀਆਂ ਨੌਕਰੀਆਂ ਨਿਕਲੀਆਂ ਕਿ ਮੈਨੂੰ 5 ਨੌਕਰੀਆਂ ਵਿੱਚ ਸਿਲੈਕਸ਼ਨ ਮਿਲੀ ਹੈ। ਉਹਨਾਂ ਵਿੱਚੋਂ ਮੈਂ ਨੌਕਰੀ ਇੱਕ ਜੁਆਇਨ ਕੀਤੀ ਅਤੇ ਜਿਸ ਦੇ ਜੁਆਇਨਿੰਗ ਤੋਂ ਬਾਅਦ ਮੈਨੂੰ ਇੱਕ ਜੇਲ੍ਹ ਵਾਰਡਰ, ਉਸ ਤੋਂ ਬਾਅਦ ਪੰਜਾਬ ਪਟਵਾਰੀ ਵਿੱਚ, ਉਸ ਤੋਂ ਬਾਅਦ ਕਾਂਸਟੇਬਲ ਅਤੇ ਫਿਰ ਹੁਣ ਜਾ ਕੇ ਮੈਂ ਸਬ ਇੰਸਪੈਕਟਰ ਵਿੱਚ ਸਿਲੈਕਟ ਹੋਇਆ ਹਾਂ। ਤਾਂ ਇਸ ਸਦਕਾ ਮੈਂ ਪੰਜਾਬ ਸਰਕਾਰ ਅਤੇ ਸੀਐਮ ਸਾਹਿਬ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਦੇ ਬਦੌਲਤ ਮੇਰੇ ਘਰ ਦੇ ਵਿੱਚ ਜੋ ਬੇਰੁਜ਼ਗਾਰੀ ਚੱਲ ਰਹੀ ਸੀ ਅਤੇ ਜੋ ਕੰਡੀਸ਼ਨ ਸੀਗੀ, ਅੱਜ ਬਹੁਤ ਵਧੀਆ ਅਸੀਂ ਜੀਵਨ ਬਤੀਤ ਕਰ ਰਹੇ ਹਾਂ।
ਮੇਰਾ ਨਾਮ ਦੀਕਸ਼ਾ ਹੈ ਤੇ ਮੈਂ ਨਵਾਂ ਸ਼ਹਿਰ ਦੇ ਪਿੰਡ ਬੁੰਗੜੀ ਤੋਂ ਹਾਂ। ਮਿਹਨਤ ਤਾਂ ਅਸੀਂ ਪਹਿਲਾਂ ਵੀ ਬਹੁਤ ਕਰਦੇ ਸੀ, ਬਟ ਓਪਰਚੁਨਿਟੀ ਨਹੀਂ ਸੀ ਮਿਲਦੀ ਪਈ, ਜਿਹਦੇ ਕਰਕੇ ਸਾਡੀ ਮਿਹਨਤ ਨੂੰ ਰੰਗ ਨਹੀਂ ਸੀ ਲੱਗ ਪਾ ਰਿਹਾ। ਤੇ ਮੈਂ ਇਸ ਕਰਕੇ ਉਹਨਾਂ ਦਾ ਬਹੁਤ ਜ਼ਿਆਦਾ thank you ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਓਪਰਚੁਨਿਟੀ ਦੇ ਕੇ ਸਾਡੀ ਮਿਹਨਤ ਨੂੰ ਹੋਰ ਨਿਖਾਰਨ ਦਾ ਮੌਕਾ ਦਿੱਤਾ। ਮੈਨੂੰ ਬਚਪਨ ਤੋਂ ਹੀ ਸ਼ੌਕ ਸੀ ਕਿ ਮੈਂ ਕਿਸੇ ਬੈਲਟ ਫੋਰਸ ਦੇ ਵਿੱਚ ਜਾਵਾਂ ਤੇ ਮੇਰੇ ਪੇਰੈਂਟਸ ਦਾ ਵੀ ਇਹੀ ਸੀ ਕਿ ਤੈਨੂੰ ਵਰਦੀ 'ਚ ਦੇਖਣਾ ਹੈ। ਮੈਂ ਪੰਜਾਬ ਸਰਕਾਰ ਦਾ ਤੇ ਸਪੈਸ਼ਲੀ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਜੋਬ ਓਪਰਚੁਨਿਟੀਜ਼ ਦਿੱਤੀਆਂ।
ਮੈਂ ਆਪਣੇ ਸੀਐਮ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੇ ਸਦਕਾ ਸਾਡਾ ਵਰਦੀ ਪਾਉਣ ਦਾ ਸੁਪਨਾ ਪੂਰਾ ਹੋਇਆ।